ਦੋਸਤੋ, ਇੱਕ ਸੁਭਾਅ ਬਣ ਗਿਆ ਕਿ ਜੇਕਰ ਕਿਸੇ ਸ਼ਖਸੀਅਤ ਦਾ ਕੋਈ ਦਿਨ ਹੋਵੇ ਜਾਂ ਕੋਈ ਤਿੱਥ ਤਿਉਹਾਰ ਹੋਵੇ ਅਤੇ ਜਾਂ ਕੋਈ ਘਟਨਾ ਦੁਰਘਟਨਾ ਵਾਪਰਦੀ ਹੈ, ਤਾਂ ਉਹਦੇ ਬਾਰੇ ਜਾਣਨ ਦੀ ਇੱਛਾ ਜਿਹੜੀ ਹੈਗੀ ਆ ਉਹ ਹਮੇਸ਼ਾ ਬਣੀ ਰਹਿੰਦੀ ਹੈ। ਇਸ ਤਰ੍ਹਾਂ ਹੀ ਕੱਲ੍ਹ ਬੜਾ ਹੀ ਭਿਆਨਕ ਵਰਤਾਰਾ ਵਾਪਰਿਆ ਹੈ ਕਿ ਗੜੇਮਾਰੀ ਹੋਈ ਹੈ, ਤੂਫਾਨ ਸੀ, ਨਾਲ ਮੀਂਹ ਸੀ, ਜਿਹਨੇ ਬੜਾ ਨੁਕਸਾਨ ਕੀਤਾ ਅਤੇ ਉਹਦੇ ਬਾਰੇ ਜਾਣਨ ਦੀ ਇੱਛਾ ਹੋਈ ਤਾਂ ਫਰੋਲਾ ਫਰਾਲੀ ਕੀਤੀ ਜੀ। ਪੰਜਾਬੀ ਹਿੰਦੀ ਵਿੱਚ ਤਾਂ ਮਿਲਿਆ ਕੁਛ ਨਹੀਂ, ਫਿਰ ਵਿਕੀਪੀਡੀਆ, ਯੂਟਿਊਬ ਅਤੇ ਕੋਇਰਾ ਅਤੇ ਆਪਣਾ ਆਰਟੀਫਿਸ਼ਅਲ ਇੰਟੈਲੀਜੈਂਸੀ, ਉਹਨਾਂ ਦੀ ਮਦਦ ਲਈ। ਤਾਂ ਉਹਦੇ ਵਿੱਚ ਜਿੰਨਾ ਕੁ ਮੈਨੂੰ ਸਮਝ ਲੱਗਿਆ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ। ਇਸ ਗੱਲ ਦਾ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਸੂਰਜ ਦੀ ਰੌਸ਼ਨੀ ਨਾਲ ਜਿਹੜਾ ਪਾਣੀ ਆ ਉਹ ਸਮੁੰਦਰਾਂ ਅਤੇ ਖੇਤਾਂ ਜਾਂ ਜਿਹੜੇ ਵੀ ਸਾਡੇ ਕੋਲ ਸਾਧਨ ਹੈਗੇ ਆ ਪਾਣੀ ਦੇ, ਜਿੱਥੇ ਕਿਤੇ ਇਕੱਠਾ ਹੁੰਦਾ, ਉੱਥੋਂ ਉੱਡਦਾ ਰਹਿੰਦਾ, ਉੱਡ ਕੇ ਉੱਪਰ ਅਸਮਾਨ ਵੱਲ ਨੂੰ ਜਾਂਦਾ, ਕਿਉਂਕਿ ਉੱਪਰ ਟੈਂਪਰੇਚਰ ਘੱਟ ਹੁੰਦਾ, ਹਵਾ ਇਹਨੂੰ ਉੱਪਰ ਵੱਲ ਲੈ ਜਾਂਦੀ ਹੈ। ਤਾਂ ਇੱਕ ਸਥਿਤੀ ਇਹੋ ਜਿਹੀ ਆਉਂਦੀ ਹੈ, ਤਿੰਨ ਚਾਰ ਕਿਲੋਮੀਟਰ ਤੋਂ ਜਾ ਕੇ ਟੈਂਪਰੇਚਰ ਬਹੁਤ ਡਾਊਨ ਹੋ ਜਾਂਦਾ, ਉੱਥੇ ਜਾ ਕੇ ਜਿਹੜੀਆਂ ਇਹ ਬੂੰਦਾਂ ਇਕੱਠੀਆਂ ਹੁੰਦੀਆਂ ਤਾਂ ਬੱਦਲ ਬਣ ਜਾਂਦੇ ਆ। ਅਤੇ ਜਦੋਂ ਇਹ ਬੱਦਲ ਆਪਸ ਵਿੱਚ ਟਕਰਾਉਂਦੇ ਆ ਤਾਂ ਬੂੰਦਾਂ ਭਾਰੀਆਂ ਹੁੰਦੀਆਂ, ਉਹਦੇ ਨਾਲ ਮੀਂਹ ਪੈਂਦਾ। ਅਤੇ ਪਰ ਕਈ ਵਾਰੀ ਕੀ ਹੁੰਦਾ ਵੀ ਇਹ ਥੋੜ੍ਹਾ ਜਿਹਾ ਮਤਲਬ ਉੱਪਰ ਚਲੇ ਜਾਂਦੇ ਅਤੇ ਇਹ ਜਿਹੜੀਆਂ ਬੂੰਦਾਂ ਸਿੱਧੀਆਂ ਹੀ ਬਰਫ਼ ਦੇ ਰੂਪ ਦੇ ਵਿੱਚ ਬਦਲ ਜਾਂਦੀਆਂ ਅਤੇ ਉਹ ਪਹਾੜਾਂ ਦੇ ਉੱਤੇ ਬਰਫ਼ ਪੈਂਦੀ ਹੈ। ਪਰ ਹੁਣ ਸਵਾਲ ਪੈਦਾ ਹੁੰਦਾ ਵੀ ਮੈਦਾਨਾਂ ਦੇ ਵਿੱਚ ਗੜੇ ਪੈਂਦੇ ਆ, ਉਹ ਕਿਉਂ ਪੈਂਦੇ ਆ? ਉਹਦੇ ਨਾਲ ਵੇਖਣ ਦੇ ਵਿੱਚ ਇਹ ਆਇਆ ਵੀ ਜਿਹੜਾ ਬੱਦਲ ਹੈ ਉੱਪਰ ਅਤੇ ਉਹਦਾ ਹੇਠਲਾ ਹਿੱਸੇ ਦੇ ਵਿੱਚ ਥੋੜ੍ਹਾ ਜਿਹਾ ਟੈਂਪਰੇਚਰ ਆਪਾਂ ਕਹਿ ਸਕਦੇ ਵੱਧ ਹੁੰਦਾ ਅਤੇ ਉੱਪਰ ਘੱਟ ਹੁੰਦਾ। ਜਿਹੜੀਆਂ ਉੱਪਰਲੀਆਂ ਬੂੰਦਾਂ ਉਹ ਛੋਟੇ ਛੋਟੇ ਗੜਿਆਂ ਦੇ ਰੂਪ ਦੇ ਵਿੱਚ ਬਦਲ ਜਾਂਦੀਆਂ, ਉਹ ਇੱਕ ਵਾਰ ਥੱਲੇ ਆਉਂਦੀਆਂ, ਥੱਲਿਓਂ ਟੈਂਪਰੇਚਰ ਕਰਕੇ ਫਿਰ ਉਹ ਉੱਪਰ ਚਲੀਆਂ ਜਾਂਦੀਆਂ ਅਤੇ ਉਤਰਾਅ ਚੜ੍ਹਾਅ ਉਹਨਾਂ ਦੇ ਵਿੱਚ ਇੱਕ ਚੱਲਦਾ ਰਹਿੰਦਾ ਉੱਪਰ ਹੇਠ। ਉਹਦਾ ਕਾਰਨ ਇੱਕ ਹੋਰ ਵੀ ਹੈ ਵੀ ਜਿਹੜਾ ਸਾਡੇ ਕੋਲ ਕੱਲ੍ਹ ਵੀ ਅਸੀਂ ਵੇਖਿਆ ਤੂਫਾਨ ਆਇਆ, ਉਹ ਵੀ ਰੋਲ ਅਦਾ ਕਰਦਾ। ਉਹਦੇ ਨਾਲ ਜਿਵੇਂ ਧਰਤੀ ਦੇ ਉੱਪਰ ਇਹ ਇਹ ਘੁੰਮਦਾ ਅਤੇ ਹਵਾ ਹੇਠੋਂ ਉੱਪਰ ਵੱਲ ਨੂੰ ਜਾਂਦੀ ਹੈ, ਉਸ ਤਰ੍ਹਾਂ ਹੀ ਇਹਦਾ ਅਸਰ ਉੱਪਰ ਬੱਦਲਾਂ ਵਿੱਚ ਵੀ ਹੁੰਦਾ ਅਤੇ ਉਹਦੇ ਨਾਲ ਜਿਹੜੀਆਂ ਇਹ ਛੋਟੇ ਛੋਟੇ ਗੜੇ ਆ, ਇਹ ਵਾਰ-ਵਾਰ ਹੇਠ ਉੱਪਰ ਚੱਲਦੇ ਆ ਉਨੇ ਏਰੀਏ ਦੇ ਵਿੱਚ ਉੱਪਰ ਜਿੱਥੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਅਤੇ ਉਹਦੇ ਨਾਲ ਜਿਹੜੇ ਬੱਦਲਾਂ ਦੇ ਵਿੱਚੋਂ ਪਾਣੀ ਆ ਉਹਨਾਂ ਦੇ ਉੱਪਰ ਹੋਰ ਜੰਮਦਾ ਜਾਂਦਾ ਜੰਮਦਾ ਜਾਂਦਾ, ਉਹ ਤਹਿਆਂ ਚੜ੍ਹਦੀਆਂ ਅਤੇ ਤਹਿ ਚੜ੍ਹ ਕੇ ਫਿਰ ਉਹ ਇੰਨੇ ਕੁ ਭਾਰੇ ਹੋ ਜਾਂਦੇ ਆ ਵੀ ਉੱਥੇ ਉਹ ਨਹੀਂ ਟਿਕ ਸਕਦੇ ਗੇ ਅਤੇ ਇੱਕ ਧਰਤੀ ਦੀ ਖਿੱਚ ਹੈ, ਉਹਨਾਂ ਦਾ ਭਾਰ ਹੈ, ਉਹਦੇ ਕਰਕੇ ਉਹ ਜ਼ਮੀਨ ਦੇ ਉੱਤੇ ਗੜਿਆਂ ਦੇ ਰੂਪ ਦੇ ਵਿੱਚ ਆ ਜਾਂਦੇ ਹੈ। ਅਤੇ ਰਸਤੇ ਦੇ ਵਿੱਚ ਗਰਮ ਮੌਸਮ ਵੀ ਮਿਲਦਾ, ਹਵਾਵਾਂ ਥੋੜ੍ਹੀਆਂ ਗਰਮ ਹੈ ਥੱਲੇ ਆ ਕੇ, ਤਾਂ ਉਹਦੇ ਨਾਲ ਉਹ ਸਾਈਡ ਤੋਂ ਜਿਹੜੇ ਖੁਰਕੇ ਉਹ ਗੋਲ ਹੋ ਜਾਂਦੇ ਹੈ। ਤੁਸੀਂ ਵੇਖਿਆ ਹੋਣਾ ਕੱਲ੍ਹ ਵੀ ਜਿਹੜੇ ਕਾਫੀ ਮੋਟੇ ਗੜੇ ਸੀਗੇ ਅਤੇ ਉਹਨਾਂ ਉਹ ਇੰਨੇ ਗੋਲ ਵੀ ਨਹੀਂ ਸੀ, ਕੁਛ ਚਪਟੇ ਸੀ ਅਤੇ ਉਹ 'ਚ ਸਾਫ਼ ਦਿਸਦਾ ਸੀ ਕਈ ਕਈ ਤਹਿ ਜਿਹੜੀਆਂ ਹੈਗੀਆਂ ਉਹਦੇ ਉੱਤੇ ਚੜ੍ਹੀਆਂ ਹੋਈਆਂ ਉਸ ਦੀਆਂ ਬਰਫ਼ ਦੀਆਂ ਇੱਕ ਤਰੀਕੇ ਨਾਲ। ਇਸ ਤਰੀਕੇ ਨਾਲ ਇਹ ਗੜੇ ਪੈਂਦੇ ਹੈ। ਅਗਲਾ ਸਵਾਲ ਸੀ ਕਿ ਇਹ ਮਾਰਚ ਦੇ ਮਹੀਨੇ ਕਿਉਂ ਵਾਪਰਦਾ ਹੈ, ਖਾਸ ਤੌਰ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ? ਅਤੇ ਪੰਜਾਬੀ ਦੀ ਕਹਾਵਤ ਵੀ ਹੈ, ਕਹਿੰਦੇ ਵਰਿਆ ਚੇਤ ਘਰ ਨਾ ਖੇਤ, ਅਤੇ ਅਕਸਰ ਹੀ ਇਸ ਟਾਈਮ ਦੇ ਵਿੱਚ ਗੜੇਮਾਰੀ ਹੁੰਦੀ ਹੈ। ਅਤੇ ਯਾਦ ਹੋਣਾ ਤੁਹਾਨੂੰ ਸਭ ਨੂੰ ਪਿਛਲੇ ਸਾਲ ਵਾਲੀ ਘਟਨਾ ਕਿ ਤੀਹ ਮਾਰਚ ਨੂੰ ਇੰਨਾ ਭਾਰੀ ਗੜੇਮਾਰੀ ਹੋਈ ਸੀ ਅਤੇ ਉਹਦੇ ਨਾਲ ਕਣਕਾਂ ਵਿਛ ਗਈਆਂ, ਉੱਤੋਂ ਢੱਕੀਆਂ ਗਈਆਂ, ਅਗਲੇ ਦਿਨ ਤੱਕ ਉਵੇਂ ਹੀ ਬਰਫ਼ ਪਈ ਸੀ। ਅਤੇ ਉਹਦਾ ਕਾਰਨ ਇਹ ਹੈ ਵੀ ਅੱਜ ਕੱਲ੍ਹ ਜਾ ਕੇ ਜਿਹੜੀ ਹੈਗੀ ਹੈ ਉਹ ਸਰਦੀ ਘਟਦੀ ਹੈ, ਟੈਂਪਰੇਚਰ ਇੱਕਦਮ ਵੱਧਦਾ ਅਤੇ ਇਸ ਟੈਂਪਰੇਚਰ ਦੇ ਵਾਧ ਘਾਟ ਨਾਲ ਜਿਹੜੀ ਗੜਬੜ ਹੁੰਦੀ ਹੈ, ਉਹਦੇ ਨਾਲ ਹੀ ਸਾਰਾ ਵਰਤਾਰਾ ਵਾਪਰਦਾ। ਸੋ ਵੈਸੇ ਤਾਂ ਕੁਦਰਤੀ ਵਰਤਾਰੇ ਇਹ ਬਹੁਤ ਹੀ ਜਟਿਲ ਹੈ, ਬਹੁਤ ਸਾਰੇ ਫੈਕਟਰ ਹੈ ਅਤੇ ਬਹੁਤ ਸਾਰੇ ਪੱਖ ਹੈ। ਕੁਛ ਵਿਗਿਆਨੀਆਂ ਨੇ ਸਮਝ ਲਏ ਨੇ, ਕੁਛ ਸਮਝਣੇ ਬਾਕੀ ਨੇ ਅਤੇ ਕੁਦਰਤ ਦਾ ਭੇਦ ਹੌਲੀ ਹੌਲੀ ਪਾਇਆ ਜਾ ਰਿਹਾ ਹੈ। ਸੋ ਉਮੀਦ ਹੈ ਕਿ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਸਮਝ ਆ ਗਈ ਹੋਏਗੀ ਕਿ ਵਰਤਾਰਾ ਵਾਪਰਦਾ ਕਿਵੇਂ ਹੈ। ਬਹੁਤ ਬਹੁਤ ਧੰਨਵਾਦ।